ਲੈ ਵੀ ਮਿੱਤਰੋ, ਹੋ ਗਈ ਸਵੇਰ ਤੇ ਅੱਜ ਤਰੀਕ ਆ 2 ਦਸੰਬਰ। ਵਲੌਗ ਨਾਲ ਬਣੇ ਰਹੋ। ਦਿਨ 'ਚ ਜੋ ਕੁਝ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਕੱਢ ਲਿਆ ਸੁੱਚਾ, ਠੀਕ ਹੈ। ਖੜਾ ਕਾਈ ਇਹਨੂੰ, ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ। ਦੇਖੋ ਐ ਆ ਬਈ, ਤੇ ਸਿਆਲ 'ਚ ਆਪਾਂ ਕੱਢਦੇ ਆ ਇਹਨਾਂ ਨੂੰ ਜਦੋਂ ਕਈਆਂ ਜਮਾਂ 9 ਵੱਜ ਜਾਣ ਹਨਾ, ਤੇ ਉਧਰੋਂ ਬਾਜ ਵੀ ਆਊਗਾ, ਠੀਕ ਆ। ਬਾਕੀ ਆਪਣਾ ਕਰੋ ਬਾਈ, ਇਹ ਕਮੈਂਟ ਜ਼ਿਆਦੇ ਆਉਂਦੇ ਆ ਵੀ ਸੁੱਚੇ ਦਾ ਵਲੌਗ ਪਾਇਆ ਕਰੋ। ਕਾਈ ਕੀ ਗੱਲ ਹੈ ਜੀ, ਸੁੱਚੇ 'ਚ ਕੀ ਖਾਸੀਅਤ ਹੈ? ਹੈਂ? ਹਾਂ ਵੀ ਸੋਹਣਾ ਲੱਗਦਾ ਨਾ। ਤੇ ਬਾਕੀ ਸੁੱਚਾ ਬਾਈ ਆਪਣਾ ਘੈਂਟ ਬਣੀ ਜਾਂਦਾ ਤੇ ਰਾਸ਼ਨ ਬਾਸ਼ਨ ਇਹਦਾ ਪੂਰਾ ਹੀ ਚੱਲਦਾ ਤੇ ਤਣ ਤੁਣ ਕੇ ਖੜਨ ਲੱਗ ਗਿਆ। ਦੇਖੋ ਆਹ ਆਦਤ ਬਾਈ ਇਹਨੂੰ ਸਟਾਰਟਿੰਗ ਤੋਂ ਪਾਈ ਹੋਈ ਆ। ਐਂ ਖੜਨਾ ਚਾਹੀਦਾ ਘੋੜਾ ਜਦੋਂ ਆਪਾਂ ਸ਼ੋਆਂ 'ਚ ਖੜਾਉਣੇ ਆ ਨਾ, ਜਦੋਂ ਜੱਜ ਕਹਿੰਦੇ ਵੀ ਸਾਨੂੰ ਘੋੜਾ ਦਿਖਾਓ, ਐਂ ਖੜਾ ਕੇ ਹਨਾ, ਐਂ ਚੀਜ਼ਾਂ ਬਾਈ ਖੜਾਉਣਾ ਸਿਖਾਉਣਾ ਪੈਂਦਾ। ਲਾ ਇੱਕ ਵਾਰੀ ਹੋਰ ਸੈੱਟ ਕਰ ਲਿਆ, ਲਿਆ ਤੂੰ ਇਹ ਵੀ ਲਿਆ, ਉਧਰੋਂ ਬਾਜ ਆਊਗਾ, ਠੀਕ ਆ। ਐਂ ਚੱਲਦਾ ਆਪਣਾ ਕੰਮ ਕਾਰ। ਤੇ ਬਾਕੀ ਬਾਬਾ ਮਿਹਰ ਕਰੇ ਨਾ, ਸਭ ਦੇ ਜਾਨਵਰ ਸੈੱਟ ਰਹਿਣ। ਨਾ ਨਾ ਅੱਜ ਵੀ ਬਾਈ ਥੋੜੀ ਜ਼ਿਆਦਾ ਨਹੀਂ ਕਰਦਾ ਇਹ, ਉਹ ਵੀ ਧਿਆਨ ਨਾਲ ਲਿਆਈ, ਸਾਈਡ ਤੇ ਕਰ ਮਾੜਾ ਜਿਹਾ, ਉਹਨੇ ਵੀ ਟੱਪਣਾ। ਇਹ ਤੇ ਵੀ ਜਵਾਨੀ ਆ, ਇਹ ਵੀ ਗੱਭਰੂ ਹੀ ਕਹਾਉਂਦਾ ਹਜੇ, ਇਹੋ ਜੀ ਗੱਲ ਨਹੀਂ ਹੈ। ਤੇ ਐ ਆ ਮਿੱਤਰੋ, ਅੱਜ ਹੁਣ ਉੱਥੇ ਛੱਡਾਂਗੇ ਇਹਨੂੰ, ਠੀਕ ਆ। ਦੇਖੋ ਖੜਨੀ ਖੁੜਨੀ। ਤੇ ਬਾਕੀ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਬਣੀ ਜਾਂਦਾ ਸੁੱਚਾ, ਠੀਕ ਹੈ। ਤੇ ਛੇਤੀ ਇਹਨੂੰ ਬਾਬਾ ਮਿਹਰ ਰੱਖੇ ਮੇਲਿਆਂ ਤੇ ਲਾਇਆ ਕਰਾਂਗੇ, ਠੀਕ ਹੈ। ਮੇਲੇ ਲਾਇਆ ਕਰਾਂਗੇ ਜੀ, ਹੈਂ। ਦਲਸ਼ੇਰ ਤੇ ਬਾਈ ਇਹ ਇਕੱਠੀ ਲਾਇਆ ਕਰਾਂਗੇ। ਇੱਕ ਆਪਣੇ ਕੋਲੇ ਨੁਕਰਾ ਅਰਜਨ ਰੌਲੀ ਵਾਲੇ ਦਾ, ਇਹ ਆਪਣੇ ਬਾਜ ਦਾ। ਤੇ ਆਪਾਂ ਨੂੰ ਬਾਈ ਇੱਕ ਬਾਈ ਦਾ ਕਮੈਂਟ ਆਇਆ ਸੀ ਵੀ ਸੁੱਚੇ ਦੀ ਡਿਟੇਲ ਦੱਸੋ, ਕੀ ਡਿਟੇਲ ਆ ਬਾਈ ਇਹਦੀ?
ਇਹ ਤਾਂ ਬਾਜ ਦਾ ਬਾਈ।
ਆਪਣੇ ਕੋਲ ਹੀ ਆ ਜਿਹੜਾ।
ਚੈਂਪੀਅਨ ਰਿਹਾ ਆਪਣਾ ਬਾਜ।
ਅੱਛਾ।
ਤੇ 12-13 ਸ਼ੋਆਂ ਦਾ ਇਹ ਚੈਂਪੀਅਨ ਹੈ ਪਹਿਲਾਂ ਬਾਜ। ਤੇ ਹੁਣ ਬਸ ਇਹਦਾ ਬੱਚਾ ਇਹ ਤਿਆਰ ਕਰ ਰਹੇ ਆ ਆਪਾਂ।
ਹਾਂ, ਘਰ ਦੀ ਬਰੀਡ ਹੀ ਹੈ।
ਹਾਂ, ਮਾਂ ਵਾਲੀ ਸਾਈਡ ਤੋਂ ਇਹ ਕਾਲੇ ਕਾਂਟੇ ਦੀ ਪੋਤੀ ਇਹਦੀ ਮਾਂ।
ਅੱਛਾ, ਉਹ ਕਾਲੇ ਕਾਂਟੇ ਦੀ ਆ ਪੋਤੀ।
ਹਾਂ, ਸੁਲਤਾਨ ਮਿਰਜ਼ੇ ਘੋੜੇ ਦੀ ਆ ਉਹ।
ਹਾਂ।
ਠੀਕ ਆ।
ਬਾਕੀ ਜਿਹੜੀ ਕਾਂਟੇ ਦੀ ਖੜਨੀ ਖੁੜਨੀ ਹੈ ਨਾ, ਆਪ, ਹਾਂ, ਮਤਲਬ ਲਾਈਨ ਚੰਗੀ ਆ ਗਈ।
ਆਪਣਾ ਫਿਰ ਚੈਂਪੀਅਨ ਆਪ ਹੀ ਹੈ ਘੋੜਾ।
ਸੋ ਮਿੱਤਰੋ, ਐਵੇਂ ਕਰਕੇ ਆਪਾਂ ਬੱਚਾ ਤਿਆਰ ਕਰੀ ਜਾਂਦੇ ਆ। ਤੇ ਮਾਰਕਿੰਗ ਕੱਲਾ ਮੱਥੇ ਬਲੇਜ ਆ ਬਾਈ, ਬਾਕੀ ਸਾਰਾ ਕਾਲਾ। ਤੇ ਲੈ ਚੱਲ ਕਾਈ, ਹੁਣ ਇਹਨੂੰ ਆਪਾਂ ਛੱਡ ਕੇ ਆਈਏ। ਤੇ ਤੁਰਦਾ ਤਰਦਾ ਪੂਰਾ ਘੈਂਟ ਆ, ਮੜਕ ਪੂਰੀ ਆ ਘੋੜੇ 'ਚ, ਠੀਕ ਆ। ਐਵੇਂ ਕਰਕੇ ਮਿੱਤਰੋ ਸਾਹਣ ਤਿਆਰ ਕਰੀ ਜਾਂਦੇ ਆ। ਬਾਕੀ ਮਿਹਨਤ ਜਾਰੀ ਆ, ਠੀਕ ਆ। ਅੱਗੇ ਹੋਣਾ ਕੀ ਹੋਣਾ ਪ੍ਰਮਾਤਮਾ ਦੇ ਹੱਥ ਹਨਾ, ਬਾਬਾ ਕਰੂ ਮਿਹਰ ਹਨਾ, ਤੇ ਸ਼ੋਹਾਂ 'ਚ ਪਾਵਾਂਗੇ, ਠੀਕ ਆ। ਤੇ ਤਿਆਰੀ ਪੂਰੀ ਆ, ਹੈਂ। ਤੇ ਆਪਾਂ ਬਾਈ ਫੀਡ ਵੀ ਆਪਾਂ ਜਿਹੜੀ ਪਾਉਣੇ ਆ, ਮਤਲਬ ਕਿ ਘੋੜਿਆਂ ਨੂੰ ਡਾਇਮੰਡ ਤੇ ਜਿਹੜੇ ਘੋੜੀ ਆ ਉਹਨੂੰ ਆਪਾਂ ਪਲੈਟੀਨਮ ਪਾਉਣੇ ਆ। ਹੁਣ ਇੱਥੇ ਛੱਡਤਾ, ਠੀਕ ਹੈ। ਹੁਣ ਇਹ ਆਪਦਾ ਐਸ਼ ਪ੍ਰਸਤੀ ਕਰੂਗਾ, ਨੱਚੂਗਾ, ਟੱਪੂਗਾ। ਐ ਸਟਾਰਟਿੰਗ ਹੁੰਦੀ ਆ। ਆਹ ਪੈਪ ਵੀ ਲਾ ਦੇ।
ਉਹ ਪਾਈਪਾਂ ਐ ਬਣਾਈਆਂ ਹੋਈਆਂ ਆਪਾਂ, ਠੀਕ ਹੈ, ਵਿੱਚ ਫਿਕਸ ਕਰੀਆਂ ਹੋਈਆਂ, ਠੀਕ ਹੈ, ਦੋਨੇ।
ਇਹ ਵਧੀਆ ਸਸਤਾ ਇਹ ਵੀ ਆ ਬਾਈ।
ਸਸਤਾ ਜਿਹਾ ਗੇਟ ਬਣਾਇਆ ਸੀ ਅਸੀਂ ਇਹ ਦਿਮਾਗ ਲਾ ਕੇ।
ਊਂ ਤਾਂ ਬਾਈ ਪੈਸਾ ਬਹੁਤ ਲੱਗ ਜਾਂਦਾ ਇਹ ਤੇ, ਗੇਟ ਤੇ।
ਉਹ ਇਹ ਚ ਪਿੰਨ। ਹਾਂ।
ਗੇਟ ਤੇ ਆਹ ਪੈਪ ਸਸਤੀ ਮਿਲ ਜਾਂਦੀ। ਦੇਖ ਇਹ ਕੀ ਕਰਿਆ, ਆਹ ਆਪਾਂ ਚੈਨਰ ਸੀ, ਚੈਨਰ ਸੀਗਾ ਇਹ, ਚੈਨਰ ਸੀ ਲਿਆ ਕੇ ਚੈਨਰ ਨੂੰ ਬਸ ਵੱਢ ਕੇ ਐਡਾ ਛੋਟਾ ਕਰਕੇ ਉੱਤੇ ਐ ਵੈਲਡ ਕਰਾਤਾ।
ਆ ਹਾਂ ਹਾਂ, ਬੱਜਰੀ ਪਾਤੀ ਵਿੱਚ।
ਹਾਂ, ਉੱਤੇ ਵੈਲਡ ਕਰਾਤਾ ਚੈਨਰ ਦੇ, ਇੱਕ ਐ ਪੱਤੀ ਲਵਾਤੀ, ਉਹ ਬਾਈ ਦੀ ਕਾਲਜ ਪਾਤੀ।
ਬਸ।
ਇਹ ਬਸ ਮੰਨ ਲਾ ਕਿ ਜੇ ਕਿਸੇ ਨੇ ਬਣਵਾਉਣਾ ਵੀ ਆ, ਉੱਤੋਂ ਬਾਈ ਦਾ ਭਰਦਾ ਕਰੋ ਵੀ ਆਪਾਂ ਇਹ ਤਾਂ ਕਰਿਆ ਨਹੀਂ ਚੱਲ ਵੀ ਮੰਨ ਲਾ ਵਿੱਚ ਸਰੀਆ ਪਾ ਕੇ
ਹਾਂ ਹਾਂ, ਇਹ ਕਰਿਆ ਨੀ, ਉੱਤੋਂ ਭਰਦਾ ਕਰੋ ਵੀ ਜੁਆਇੰਟ ਕੰਧ ਨਾਲ ਹੋਵੇ, ਨਿਓ ਨਾਲ, ਨੌ ਨਾਲ ਜੁਆਇੰਟ।
ਥੱਲੇ ਕੰਧ ਨਾਲ ਜੁਆਇੰਟ ਹੋਵੇ ਥੱਲੇ। ਹਾਂ, ਚੀਜ਼ ਵਧੀਆ ਇਹ, ਬਾਹਲਾ ਪੈਸਾ ਨਹੀਂ ਲੱਗਦਾ ਗੇਟ ਤੇ।
ਬਸ ਆਪਣੇ ਚ ਕਮੀ ਰਹਿ ਗਈ ਵੀ ਆਪਾਂ ਕੰਧ ਨਾਲ ਨਹੀਂ ਜੁਆਇੰਟ ਕਰਿਆ ਇੱਥੇ ਤਾਂ।
ਵੀ ਮੰਨ ਲਾ ਹਾਂ ਵੀ ਆਪਾਂ ਜੁਆਇੰਟ ਨਹੀਂ ਕਰਿਆ, ਇਹ ਧੱਕ ਮਾਰ ਕੇ ਜਾਨਵਰ ਨੇ ਹਿਲਾਤੀ।
ਹਿਲਾਤੀ। ਹਾਂ
ਤੇ ਗਾਹਾਂ ਤੋਂ ਬਸ ਆਪਾਂ ਵੀ ਮੰਨ ਲਾ ਜੇ ਕਰਾਉਣਾ। ਬਾਕੀ ਦੂਜਾ ਗੇਟ ਆ ਜਿਹੜਾ, ਉਹ ਮਹਿੰਗਾ ਬਹੁਤ ਪੈ ਜਾਂਦਾ।
ਹਾਂ, ਪੈਪ ਆ ਇੱਥੇ ਆਪਾਂ ਪਾਤੀ ਪਿੰਨ ਇੱਥੇ।
ਇਹਦਾ ਕੀ ਹੈ, ਪੈਪ ਆ, ਸਸਤੀ ਚੀਜ਼ ਆ ਇਹ। ਆ ਵੀ ਮਾੜਾ ਚੈਨਰ ਕਿੰਨੇ ਕੁ ਦਾ, ਚੈਨਰ ਵੀ ਪੂਰਾ ਸਸਤਾ ਇਹ। ਉੱਤੇ ਪਿੰਨ ਪੈਂਦੀ ਕਰਤੀ ਇਹਦੇ ਹੈ, ਪੂਰਾ ਪਰਾਂ ਨਹੀਂ ਜਾਂਦੀ।
ਹਾਂ, ਨਾ ਨਾ ਸੱਚ ਨਾ। ਹਾਂ ਹਾਂ, ਪਿੰਨ ਪੈ ਜਾਂਦੀ ਆ।
ਸਾਰਾ ਸਿਸਟਮ ਕਰ।
ਐ ਆ ਬਈ, ਐ ਸਵੇਰੇ ਸਵੇਰੇ ਆਪਾਂ ਆਹ ਕੁਛ ਤੁਹਾਨੂੰ ਦਿਖਾਉਣੇ ਆ ਬਸ।
ਬਾਕੀ ਆਹ ਸਹੀ ਆ ਬਾਈ, ਸਸਤੀ ਚੀਜ਼ ਆ, ਕੋਈ ਬੰਦਾ ਹੀ ਕਰ ਸਕਦਾ ਇਹ ਕਾਲਜ।
ਕੋਈ ਵੀ ਕਰ ਸਕਦਾ। ਹਾਂ।
ਹਾਂ, ਜੇ ਗੇਟ ਬਣਾਉਣਾ, ਗੇਟ 6-7 ਹਜ਼ਾਰ ਦਾ ਬਣਦਾ।
ਬਾਕੀ ਬੂਰੀਆਂ ਵੀ ਕਰਤੀਆਂ ਬਾਹਰ, ਬੂਰੀਆਂ ਗਾਲਾਂ ਕਰੀ ਜਾਂਦੀਆਂ ਨੇ। ਤੇ ਮੱਝਾਂ ਆਪਣੇ ਕੋਲੇ ਬੂਰੀਆਂ ਨੇ, ਕਾਲੀ ਇੱਕੋ ਹੀ ਉਹ ਪਰਾਂ ਖੜੀ ਆ, ਕਾਲੀ ਇੱਕੋ ਹੀ ਆ। ਤੇ ਹੁਣ ਆਪਾਂ ਕਰਦੇ ਆ ਸਫਾਈ ਸਫੂਈ। ਐ ਚੱਲਦਾ ਬਈ ਸਵੇਰੇ ਸਵੇਰੇ ਕੰਮ, ਜਾਨਵਰ ਜਮਾਂ ਸ਼ੌਂਕ ਨਾਲ ਹੀ ਰੱਖੇ ਹੋਏ ਆ।
ਬਸ ਆ ਹੁਣ ਸਵੇਰਾ ਹੋ ਗਿਆ, ਪਾਣੀ ਇਹਨਾਂ ਨੂੰ ਦਿੱਤਾ ਪਿਆ।
ਹਾਂ,
ਠੀਕ ਆ, ਸਵੇਰੇ ਇੱਕ ਵਾਰੀ ਪਾਣੀ ਪਿਆਉਂਦੇ ਇਹਨਾਂ ਨੂੰ ਹੁਣ ਕਿਰਾ। ਬਸ ਹੁਣ ਤਾਂ ਦੋ ਵਾਰੀ ਪਾਣੀ ਚੱਲਦਾ ਘੋੜਿਆਂ ਨੂੰ ਵੀ ਹੁਣ ਜਿਹੜਾ ਹੁਣ ਪਿਆ ਤਾਂ ਜਾਂ ਬਸ ਇਹਨਾਂ ਨੂੰ ਪਿਆਵਾਂਗੇ ਹੁਣ 1-2 ਵਜੇ।
ਤੇ ਹੁਣ ਸਹੀ ਹੈ। 2 ਵਜੇ, ਹਾਂ, ਦੋ ਵਾਰੀ ਪਾਣੀ ਪਿਆਉਣਾ।
ਬਸ ਸ਼ਾਮ ਤੱਕ ਤਾਂ ਪੀਂਦੀ ਨਹੀਂ, ਫਿਰ 2 ਵਜੇ ਤੋਂ ਬਾਅਦ ਤਾਂ ਪੀਂਦੀ ਨਹੀਂ।
ਐ ਚੱਲਦਾ, ਉਹਨੂੰ ਦਿਖਾ ਫੜਾ ਪਟਾ, ਹੁਣ ਆਪਾਂ ਬਾਜ ਬੰਨੀਏ।
ਹਾਂ, ਬਾਜ ਬਣਦੇ ਆ ਚਲੋ। ਹਾਂ ਬਾਈ ਸੁੱਖ, ਬਾਹਲੇ ਕਹਿੰਦੇ ਹੁੰਦੇ ਆ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਲੱਦ ਚੱਕਣੀ ਪਈ।
ਹਾਂ ਹਾਂ, ਅੱਛਾ,
ਐਂ ਦੱਸ ਵੀ ਆਪਾਂ ਨੂੰ ਕਿੰਨਾ ਕੁਝ ਦਿੱਤਾ ਲਿੱਦ ਨੇ।
ਸਾਰਾ ਕੁਝ ਹੀ ਹੈ ਬਾਈ। ਜੇ ਅੱਜ ਆਪਣੇ ਮਤਲਬ ਕਿ YouTube ਚੱਲਿਆ ਤਾਂ ਵੀ ਘੋੜਿਆਂ ਕਰਕੇ ਹਨਾ, ਜੇ ਆਪਣਾ Facebook ਚੱਲਿਆ, ਮਤਲਬ ਸਾਰੇ ਜਿੰਨੇ ਵੀ ਵੀਰ ਭਾਈ ਜਾਣਦੇ ਆਪਾਂ ਨੂੰ ਲਿੱਦ ਕਰਕੇ ਹੀ ਜਾਣਦੇ ਆ, ਘੋੜਿਆਂ ਕਰਕੇ ਹੀ ਜਾਣਦੇ ਆ, ਸੇਵਾ ਕਰਕੇ।
ਹਾਂ ਹਾਂ, ਇਹਨਾਂ ਦੀ ਸੇਵਾ ਕਰਕੇ। ਹਾਂ, ਵੀ ਕਿੰਨਾ ਕੁਝ ਦੇਤਾ ਆਪਾਂ ਨੂੰ, ਸਾਰੇ ਲੋਕ ਦੇਖਦੇ ਆ, ਪਿਆਰ ਕਰਦੇ ਆ, ਪਹਿਚਾਣ ਬਣ ਗਈ ਇੱਕ।
ਬਹੁਤ ਕੁਛ, ਬਹੁਤ ਕੁਛ ਦੇਤਾ ਬਾਈ। ਪਤਾ ਕੀ ਚੱਕਰ ਹੈ
ਹੂੰ
ਵੀ ਜਿਹੜੇ ਬੰਦੇ ਨਾ ਆਪਣੀਆਂ ਗੱਲਾਂ ਸੁਣਦੇ ਆ, ਉਹਨਾਂ ਨੂੰ ਆਪਣੀਆਂ ਗੱਲਾਂ 'ਚੋਂ ਅਸਲੀਅਤ ਲੱਗਦੀ ਆ, ਤਾਂ ਹੀ ਆਪਾਂ ਨੂੰ ਸੁਣਦੇ ਆ।
ਹੂੰ ਹੈ ਵੀ ਗਰਾਊਂਡ ਲੈਵਲ ਤੇ ਆ, ਕੋਈ ਐ ਨਹੀਂ ਹੈਗੇ ਆਪਾਂ ਵੀ ਇਕੱਲੀਆਂ ਗੱਲਾਂ ਹੀ ਕਰਦੇ ਆ, ਹੱਥੀਂ ਮਿਹਨਤ ਕਰਦੇ
ਗਰਾਊਂਡ ਲੈਵਲ ਦੀਆਂ ਗੱਲਾਂ ਬਾਈ ਹਨਾ, ਤੇ ਇਹ ਵੀ ਨਹੀਂ ਹੈਗਾ ਵੀ ਆਪਾਂ ਕਿਸ ਤੋਂ ਲੁੱਕ ਛਿਪ ਰੱਖਦੇ ਹਾਂ। ਆਪਾਂ ਜਾਨਵਰਾਂ ਨੂੰ ਆਪਾਂ ਕਿਵੇਂ ਤਿਆਰ ਰੱਖਦੇ ਹਾਂ। ਹੁਣ ਆਪਣਾ 25 ਸਾਲ ਦਾ ਘੋੜਾ ਹੋ ਰਿਹਾ, ਆਪਾਂ ਨੂੰ ਪਤਾ ਬਈ ਉਹਨੂੰ ਆਪਾਂ ਕੀ ਕੁਛ ਪਾਉਣੇ ਆ।
ਹਾਂ। ਇਹਨਾਂ ਦੇ ਪਿੱਛੇ ਬਹੁਤ ਮਿਹਨਤ ਹੁੰਦੀ ਆ। ਪਹਿਲਾਂ ਦਾਦਾ ਜੀ ਨੇ ਕਰੀ ਦੇਖ, ਠੀਕ ਆ, ਡੈਡੀ ਜੀ ਨੇ ਸਾਂਭਿਆ ਉਹਨੂੰ ਤੇ ਗਾਹਾਂ ਆਪਾਂ ਕਰ ਰਹੇ ਆ।
ਮਿਹਨਤ, ਹਾਂ, ਮਿਹਨਤ ਜ਼ਰੂਰੀ ਆ। ਬਸ ਬਸ ਸੇਵਾ ਕਰੋ ਬਾਈ ਇਹਨਾਂ ਦੀ ਹਨਾ, ਕੁਛ ਨਹੀਂ ਲੁਕੋ ਕੇ ਰੱਖਦੇ।
ਹੂੰ ਹੂੰ ਹੂੰ
ਮੇਨ ਗੱਲ ਇਹ ਆ ਵੀ ਜਿੰਨਾ ਇਹਨਾਂ ਨੂੰ ਆਪਾਂ ਚੰਗਾ ਖਵਾਵਾਂਗੇ, ਇਹ ਆਪਾਂ ਨੂੰ ਉਦੋਂ ਦੁੱਗਣਾ ਚੰਗਾ ਖਵਾਉਂਦੇ ਆ।
ਹੂੰ ਬਾਕੀ ਗੁਰੂਆਂ ਦੀਆਂ ਚੀਜ਼ਾਂ ਇਹ, ਕੋਈ ਐ ਨਹੀਂ ਹੈਗੀ ਵੀ ਮਾੜੀ, ਇਹਨਾਂ ਦੀ ਸੇਵਾ ਤਾਂ ਬਹੁਤ ਸੱਚੀ ਸੇਵਾ।
ਹਾਂ ਹਾਂ, ਬਸ ਬਾਈ ਦਿਲ ਚਾਹ ਕੇ ਕਰਿਆ ਕਰੋ ਸੇਵਾ।
ਹੂੰ
ਜੇ ਹੁਣ ਆਪਾਂ ਲਿੱਦ ਵੀ ਸਿੱਟੀ ਜਾਂਦੇ ਹਾਂ ਨਾ, ਆਪਾਂ ਨੂੰ ਕੋਈ ਇਹ ਚ ਸ਼ਰਮ ਨਹੀਂ, ਠੀਕ ਹੈ, ਕੰਮ ਦੀ ਕੋਈ ਸ਼ਰਮ ਨਹੀਂ, ਆਪਾਂ ਕਰੀ ਜਾਂਦੇ ਆ, ਠੀਕ ਹੈ।
ਹਾਂ, ਨਾ ਨਾ ਨਾ, ਕੰਮ ਦੀ ਕਾਹਦੀ ਹੈ ਬਾਈ ਸੇਵਾ ਇਹ ਤਾਂ। ਹਾਂ, ਜਾਨਵਰਾਂ ਦੀ।
ਤੇ ਜਾਨਵਰ ਬਾਈ ਸਾਂਭ ਸੰਭਾਈ ਫੁੱਲ ਕਰੋ, ਠੀਕ ਹੈ।
ਹਾਂ, ਜਿੰਨੇ ਉਦੋਂ ਤੱਕ ਘੱਟ ਰੱਖ ਲਓ।
ਘੱਟ ਰੱਖ ਲਓ।
ਅਗਲਾ ਕਹਿੰਦਾ ਨਾ ਵੀ ਮੈਨੂੰ ਪ੍ਰੋਫਿਟ ਨਹੀਂ ਹੋਇਆ, ਪ੍ਰੋਫਿਟ ਜੇ ਤੁਸੀਂ ਧਿਆਨ ਕਰੋਗੇ ਜਾਨਵਰ ਤੇ, ਜਾਨਵਰ ਲਿਆਉਂਦੇ ਹੋ ਉਹਨੂੰ ਦੇਖ ਰੇਖ ਕਰੋ, ਉਹਦੀ ਸੰਭਾਲ ਕਰੋ।
ਹਾਂ ਹਾਂ, ਬਸ।
ਐ ਨਹੀਂ ਹੈਗਾ ਪੈਸਾ ਲਾਤਾ ਘਰੇ ਲਿਆ ਕੇ ਬੰਨ੍ਹਤੀ, ਗੱਡੀ ਤਾਂ ਹੈ ਨਹੀਂ ਵੀ ਪੈਸਾ ਲਾਤਾ ਤਾਂ ਸੈਲਫ ਮਾਰ ਲਿਆ, ਸਟਾਰਟ ਹੋਈ ਤੇ ਤੋਰ ਲਈ।
ਨਾ, ਇੱਕ ਬੰਦਾ ਯਾਰ ਇੱਕ ਘੋੜਾ ਵੀ ਰਜਾ ਸਕਦਾ, ਇੱਕ ਘੋੜੀ ਵੀ ਰਜਾ ਸਕਦਾ।
ਹਾਂ, ਇਹ ਸ਼ੌਂਕ ਆ, ਵੱਡੀ ਗੱਲ ਸ਼ੌਂਕ ਆ ਇਹ ਵੀ ਆਪਾਂ ਸ਼ੌਂਕ ਨਾਲ ਚੀਜ਼ ਨੂੰ ਸਾਂਭੀਏ ਤਾਂ ਤਿਆਰ ਕਰੀਏ।
ਸ਼ੌਂਕ ਹੈ ਬਸ, ਸ਼ੌਂਕ ਹੈ। ਹਾਂ ਬਸ।
ਜੇ ਸ਼ੌਂਕ ਨਾਲ ਤੁਸੀਂ ਸਾਂਭੋਗੇ ਤੁਹਾਨੂੰ ਸਾਰਾ ਕੁਝ ਦਊ ਇਹ, ਇਹਨਾਂ ਦੀ ਸੇਵਾ ਕਰੋਗੇ।
ਇਹ ਸਾਰਾ ਕੁਛ ਹੀ ਬੁੱਝ ਲੈਂਦੇ ਵੀ ਸਾਡੇ ਮਾਲਕ ਨੇ ਸਾਨੂੰ ਕਲੇਸ਼ ਕਰਕੇ ਨੀਰਾ ਪਾਇਆ ਕਿ ਸਾਨੂੰ ਖੁਸ਼ ਹੋ ਕੇ ਪਾਇਆ।
ਹਾਂ, ਵੱਡੀ ਗੱਲ ਆ ਪਰਿਵਾਰ ਦੀ ਖੁਸ਼ੀ ਚਾਹੀਦੀ ਹੈ ਇਹ ਚੀਜ਼ ਤੇ। ਜੇ ਤੁਹਾਡਾ ਪਰਿਵਾਰ ਖੁਸ਼ ਆ, ਜੇ ਇਹਨਾਂ ਪਰਿਵਾਰ ਖੁਸ਼ ਆ ਤਾਂ ਤੁਸੀਂ ਸੱਚੇ ਤੋਂ ਸਾਰਾ ਟੱਬਰ ਸੇਵਾ ਕਰਦੇ, ਕੁਛ ਨਹੀਂ ਲੁਕੋ ਕੇ ਰੱਖਦੇ, ਬੇੜੇ ਪਾਰ ਲਾ ਆਉਂਦੇ ਆ ਤਾਂ।
ਖੁਸ਼ੀ ਚਾਹੀਦੀ ਹੈ, ਸਾਰੇ ਖੁਸ਼ ਚਾਹੀਦੇ, ਸਾਰੇ ਖੁਸ਼ ਚਾਹੀਦੇ ਆ, ਕੁਛ ਨਹੀਂ ਲੁਕੋ ਕੇ ਰੱਖਦੇ। ਹਾਂ, ਬਾਕੀ ਰਹੀ ਗੱਲ ਬਈ ਇਹਨਾਂ ਨੂੰ ਪਾਉਣ ਵਾਲੀ, ਆਪਾਂ ਕੌਣ ਹੁੰਨੇ ਆ ਬਈ ਖਵਾਉਣ ਵਾਲੇ? ਇਹ ਤਾਂ ਆਪਦੇ ਕਰਮ।
ਹਾਂ, ਅੱਜ ਦੀ ਘੜੀ ਆਪਣੇ ਤਿੰਨ ਜਾਨਵਰ ਆ, ਇਹ ਆਪਣਾ ਟੱਬਰ ਪਾਲ ਰਹੇ ਆ, ਆਪਾਂ ਨਹੀਂ ਪਾਲਦੇ, ਆਪਾਂ ਸੇਵਾ ਕਰਦੇ ਇਹਨਾਂ ਦੀ, ਇਹ ਆਪਣਾ ਟੱਬਰ ਚਲਾ ਰਿਹਾ ਹੁਣ ਦੀ ਕੰਡੀਸ਼ਨ।
ਹਾਂ, ਆਪਣਾ ਟੱਬਰ ਪਾਲ ਰਿਹਾ ਬਈ, ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਇਹ ਬਾਈ ਗਰਾਊਂਡ ਲੈਵਲ ਦੀਆਂ ਹੀ ਗੱਲਾਂ ਨੇ ਹਨਾ।
ਹਾਂ
ਆਪਣੇ ਕੋਲੇ ਤਿੰਨ ਜਾਨਵਰ ਆ, ਤਿੰਨ ਹੀ ਹੈਪੀ ਕੋਲੇ ਆ, ਉਹ ਵੀ ਬਾਈ ਸਾਰਾ ਪਰਿਵਾਰ ਉਹਨਾਂ ਦਾ
ਹਾਂ ਬਾਈ, ਜਿਹੜਾ ਬੰਦਾ ਸੱਚੇ ਦਿਲੋਂ ਸੇਵਾ ਕਰਦਾ ਇਹਨਾਂ ਦੀ, ਬਸ ਵਾਰੇ ਨਿਆਰੀ ਆ।
ਕੌਮ ਵਾਰੀ ਆ ਹਨਾ। ਬਾਕੀ ਬਾਈ ਬੰਦੇ ਦੀ ਹਨਾ ਸੱਚੀ ਮਿਹਨਤ ਹੋਵੇ, ਨੀਤ ਸਾਫ਼ ਹੋਵੇ, ਬਸ ਪਰਮਾਤਮਾ
ਹਾਂ, ਸ਼ੌਂਕ ਹੋਵੇ ਵੱਡੀ ਗੱਲ ਆ। ਜੇ ਬੰਦਾ ਸੋਚ ਕੇ ਇਹ ਚੀਜ਼ਾਂ ਚੱਲੇ ਵੀ ਪੈਸਾ, ਉਹ ਬਿਜ਼ਨਸ ਹੁੰਦੇ ਆ ਤਾਂ।
ਨਾ, ਉਹ ਬਾਅਦ ਦੀਆਂ ਗੱਲਾਂ ਬਸ
ਜੇ ਤੁਸੀਂ ਇਹਨਾਂ ਨੂੰ ਪਿਆਰ ਨਾਲ ਰੱਖੋਗੇ, ਸ਼ੌਂਕ ਨਾਲ ਇਹਨਾਂ ਦੀ ਸੇਵਾ ਕਰੋਗੇ, ਭਾਵੇਂ ਇੱਕ ਘੋੜੀ ਤੋਂ ਹੀ ਲਾ ਲਓ ਯਾਰ।
ਬਸ।
ਹਾਂ, ਅਮੀਰੀ ਗਰੀਬੀ ਨਹੀਂ ਮੈਟਰ ਕਰਦੀ, ਸਸਤੀ ਘੋੜੀ ਨਹੀਂ ਮੈਟਰ ਕਰਦੀ। ਜੇ ਤੁਸੀਂ ਸਸਤੀ ਦੀ ਵੀ ਸੇਵਾ ਕਰੋਗੇ, ਚੰਗੀ ਸੇਵਾ ਕਰੋਗੇ, ਐ ਨਹੀਂ ਪਤਾ ਬੇੜੇ ਪਾਰ ਕਰਦੇ, ਉਹੀ ਕਰ ਭਰਦੇ।
ਹਾਂ, ਬਾਕੀ ਆਪਾਂ ਆਮ ਆਮ ਜੇ ਬੰਦੇ ਆ ਬਾਈ, ਫੋਨ ਫੋਨ ਸਾਰਿਆਂ ਕੋਲੇ, ਵੀਡੀਓ ਬੜੀ ਪਾਉਣ ਲੱਗ ਜਾ ਕਰੋ, ਠੀਕ ਆ।
ਹਾਂ ਹਾਂ,
ਵੀਡੀਓ ਨਾਲ ਬਹੁਤ ਫਰਕ ਪੈਂਦਾ, ਦੱਸਿਆ ਕਰੋ ਪਾ ਕੁਛ ਪਾਉਣੇ, ਬੋਲਿਆ ਕਰੋ।
ਦੇਖਣ ਨਾਲ ਵੀ ਪਤਾ ਲੱਗਦਾ ਤੇ ਜਿਹੜੇ ਨੌਲੇਜ ਆ ਜੋ ਦੱਸਣਗੇ ਫੇਰ ਹੀ ਗਾਈਡ ਹੋਊ ਸਾਰੇ।
ਗਾਈਡ ਹੋ। ਹਾਂ ਹਾਂ,
ਮੰਨ ਲਾ ਜੇ ਤੁਸੀਂ ਦੇਖੋਗੇ, ਹੁਣ ਅਸੀਂ ਕਿਉਂ ਪਾ ਰਹੇ ਹਾਂ ਵੀਡੀਓ ਨਵੇਂ ਬੰਦਿਆਂ ਲਈ।
ਨਵੇਂ ਬੰਦਿਆਂ ਲਈ ਕਿਸੇ ਨੂੰ
ਅਸੀਂ ਤਾਂ ਹੁਣ 30, ਸਾਨੂੰ ਤਾਂ ਦਾਦੇ ਤੋਂ ਲੈ ਕੇ ਸਾਨੂੰ ਤਾਂ ਸਭ ਪਤਾ, ਸਾਰੀ ਨੌਲੇਜ ਆ ਘੋੜਿਆਂ ਬਾਰੇ, ਪਰ ਆਪਾਂ ਨਵੇਂ ਬੰਦਿਆਂ ਦੇ ਫਾਇਦੇ ਲਈ ਇਹ ਚੀਜ਼ਾਂ ਕਰ ਰਹੇ ਹਾਂ ਵੀ ਯਾਰ ਕਿਸੇ ਦਾ ਸ਼ੌਂਕ ਨਾ ਮਰੇ।
ਸਾਰੀ ਨੌਲੇਜ। ਹਾਂ ਹਾਂ, ਕਰ ਰਹੇ ਹਾਂ, ਸ਼ੌਂਕ ਨਾ ਮਰੇ।
ਜੇ ਕੋਈ ਵੀ ਅਸੀਂ ਗੱਲ ਕਹਿੰਦੇ ਆ ਵੀ ਸ਼ੌਂਕ ਨਾ ਮਰੇ ਕਿਸੇ ਦਾ, ਸ਼ੌਂਕ ਪਹਿਲੀ ਗੱਲ ਆ।
ਇਹੀ ਗੱਲਾਂ ਹੁੰਦੀਆਂ
ਹੈ ਕਰਨ ਨੂੰ ਤਾਂ ਪੈਸਾ ਤਾਂ ਆਪਾਂ ਨੂੰ ਅੱਜ ਵੀ ਦੇ ਰਹੇ ਨੇ, ਇਹ ਸਾਰਾ ਕੁਝ ਦੇ ਰਹੇ ਆ ਹੈ, ਪਰ ਮਿਹਨਤ ਦਾ ਵੱਡੀ ਗੱਲ।
ਬਸ, ਸਾਰਾ ਕੁਛ ਹੈ ਮਿਹਨਤ ਦਾ ਬਸ।
ਜੇ ਇਹਨਾਂ ਦੀ ਸੇਵਾ ਕਰਦੇ ਆ ਆਪਾਂ ਤੋਂ ਇਹਨਾਂ ਨੇ ਕੁਛ ਨਹੀਂ, ਸੋਸ਼ਲ ਮੀਡੀਆ ਚੱਲਦਾ, ਜਿੰਨਾ ਵੀ ਕੁਛ ਚੱਲਦਾ ਇਹਨਾਂ ਕਰਕੇ ਹੀ ਚੱਲਦਾ।
ਜਾਨਵਰ ਬਾਈ ਇਹਨਾਂ ਕਰਕੇ ਜਾਨਵਰ ਘੱਟ ਰੱਖੋ, ਪਰ ਰੱਖੋ ਪੂਰੇ ਸ਼ੌਂਕ ਨਾਲ।
ਹਾਂ, ਸੇਵਾ ਕਰੋ, ਭਾਵੇਂ ਇੱਕ ਜਾਨਵਰ ਰੱਖ ਲਓ।
ਸੁੱਚਾ ਦਿਖਾ, ਧੁੱਪ ਸੇਕੀ ਜਾਂਦਾ ਉਹ ਧੁੱਪ, ਠੀਕ ਆ, ਉਹ ਧੁੱਪ ਸੇਕ ਰਿਹਾ ਹੁਣ, ਠੀਕ ਆ।
ਹਾਂ, ਉੱਧਰ ਖੜਾ ਸੁੱਚਾ ਤੇ
ਲੂਹੀ ਖੋਲ ਜਾਂਦੇ ਆ ਬਾਈ ਇਹ, ਠੀਕ ਆ।
ਹਾਂ ਇੱਥੇ ਖੜੇ ਆ ਸੁੱਚਾ ਖੜਾ ਹੁਣ ਇੱਥੇ ਧੁੱਪ ਸੇਕੀ ਜਾਂਦਾ। ਪਹਿਲਾਂ ਬਾਜ ਸੀ, ਬਾਜ ਉੱਧਰ ਧੁੱਪ। ਸਵੇਰੇ ਸਵੇਰੇ ਇਹਨਾਂ ਨੂੰ ਬਾਈ ਧੁੱਪ ਲਵਾਉਣੀ ਜ਼ਰੂਰੀ ਆ ਜਾਨਵਰ ਨੂੰ, ਕੱਲਾ ਅੰਦਰ ਨਾ ਇਹਨਾਂ ਨੂੰ। ਇਹਦਾ ਠਾਣ ਬਦਲਿਆ ਕਰੋ, ਰਾਤ ਦਾ ਠਾਣ ਹੋਣਾ ਚਾਹੀਦਾ, ਦਿਨ ਦਾ ਹੋਰ। ਹਾਂ, ਜਿੰਨਾ ਇੰਤਜ਼ਾਮ ਆਪਾਂ ਕਰ ਸਕਦੇ ਇਹਨਾਂ ਲਈ ਕਰੋ, ਜਿੰਨਾ ਹੋ ਸਕੇ।
ਬਾਕੀ ਬਾਈ ਕੋਈ ਨਾ ਕੋਈ ਇਹ ਚੀਜ਼ ਦੀ ਪਰਵਾਹ ਨਾ ਕਰਿਆ ਕਰੋ ਵੀ ਇਹ ਬਾਈ ਖਰੀਦੇ ਨਹੀਂ ਜਾਣੇ, ਸਭ ਕੁਝ ਮਿਲਦਾ ਬਾਈ। ਗਰਾਊਂਡ ਲੈਵਲ ਤੋਂ ਸਟਾਰਟ ਕਰੋ। ਆਪਾਂ ਐ ਨਹੀਂ ਕਹਿੰਦਾ ਵੀ ਜੇ ਕੋਈ ਕਿ ਬਾਈ ਵੀਰ ਕਹਿ ਦਿੰਦੇ ਆ ਵੀ ਮਹਿੰਗੀ ਘੋੜੀਆਂ ਨੇ ਸਾਤੋਂ ਲਈਆਂ ਨਹੀਂ ਜਾਣਾ, ਬਾਈ ਘੋੜੀ ਹਰੇਕ ਮੁੱਲ ਦੀ ਆ, ਐ ਨਹੀਂ ਹੈਗਾ ਮਹਿੰਗੀਆਂ ਨੇ। ਜ਼ੀਰੋ ਲੈਵਲ ਤੋਂ ਸਟਾਰਟ ਕਰੋ ਤਾਂ ਹੌਲੀ ਹੌਲੀ ਤਰੱਕੀ ਕਰਦਾ ਬੰਦਾ। ਜੇ ਤੁਸੀਂ ਅੱਜੇ ਕਹੋਗੇ ਵੀ ਸਸਤੀ ਘੋੜੀ ਲੈ ਕੇ ਕੇਰਾਂ ਤੁਸੀਂ ਸਿੱਖੋ, ਉਹਦੀ ਸੇਵਾ ਕਰੋ, ਐਂ ਨਹੀਂ ਪਤਾ ਪਰਮਾਤਮਾ ਰੰਗ ਭਾਗ ਉਹਨਾਂ ਨਾਲ ਹੀ ਲਾ ਦੇ ਤੁਹਾਡੇ, ਹਨਾ। ਇਹ ਤਾਂ ਪਰਮਾਤਮਾ ਦੇ ਹੱਥ ਆ ਜਾਨਵਰ ਦੇਣਾ ਤੁਹਾਨੂੰ, ਆਪਾਂ ਨੇ ਆਪਣੇ ਹੱਥ ਨਹੀਂ, ਆਪਣੇ ਹੱਥ ਇਹਨਾਂ ਦੀ ਸੇਵਾ ਕਰਨੀ ਹੈ ਇਕੱਲੀ। ਤੇ ਆਪਾਂ ਤਾਂ ਬਾਈ ਇੱਦਾਂ ਹੀ ਸੇਵਾ ਕਰਦੇ ਰਹਿੰਦੇ ਜਾਨਵਰਾਂ ਦੀ, ਹੈਂ। ਤੇ ਸਵੇਰੇ ਆਪਾਂ ਸਾਰਾ ਦਿਨ ਬਸ ਜਿਹੜਾ ਚੀਜ਼ ਕਰਦੇ ਆ ਜਾਨਵਰਾਂ ਨੂੰ ਕਰਦੇ ਆ, ਉਹ ਚੀਜ਼ ਤੁਹਾਨੂੰ ਵੀ ਦਿਖਾਉਂਦੇ ਆ। ਤੇ ਸਵੇਰੇ ਆਪਣਾ ਬਈ ਮੋਟਿਵ ਮੰਨ ਲਾ ਇਹੀ ਆ ਵੀ ਸਾਰਿਆਂ ਨੂੰ ਪਤਾ ਲੱਗੇ ਇਹ ਚੀਜ਼ਾਂ ਦਾ, ਹਨਾ। ਹੁਣ ਇਹ ਆ ਦਰਵੇਸ਼ ਜਿੱਦੇ ਦੀ ਆਈ ਇਹ ਕਰਮ ਵਾਲੀ, ਭਾਗ ਬਹੁਤ ਇਹਦਾ। ਹੁਣ ਆਪਾਂ ਕਹਿੰਦੇ ਵੀ ਇਹਨੂੰ ਦਿਖਦਾ ਨਹੀਂ, ਪਰ ਇਹਨੇ ਬਹੁਤ ਕੁਝ ਦੇਤਾ ਕਰਮ ਵਾਲੀ ਨੇ। ਜਿੱਦੇ ਦੀ ਆਈ ਕਰਮ ਵਾਲੀ ਰੰਗ ਭਾਗ ਹੀ ਲਾਤੇ। ਇੱਕ ਘੋੜੀ ਆ ਬਈ, ਇੱਕ ਘੋੜੀ ਨੇ ਬਹੁਤ ਕੁਝ ਕਰਤਾ, ਉਹ ਸਟਾਲੀਅਨ ਤਿਆਰ ਕਰਤਾ ਇੱਕ ਘੋੜੀ ਨੇ, ਜੇ ਅਗਲਾ ਕਹਿ ਦੇ, ਹੈਂ। ਬਾਕੀ ਕਰਮਾਂ ਦੀਆਂ ਖੇਡਾਂ ਬਈ, ਜੇ ਸੱਚੇ ਦਿਲੋਂ ਸੇਵਾ ਕਰੋਗੇ ਤੁਹਾਨੂੰ ਸਭ ਕੁਝ ਮਿਲੂ। ਬਾਕੀ ਇਹਦੀ ਇੱਕ ਬਹੁਤ ਲੰਮੀ ਕਹਾਣੀ ਆ ਇਹ ਘੋੜੀ ਦੀ ਵੀ, ਤੁਹਾਨੂੰ ਉਹ ਵੀ ਦੱਸਾਂਗੇ ਕਿਤੇ।
ਬਾਜ ਦੀ ਵੀ ਕਹਾਣੀ ਲੰਮੀ ਹੈ, ਇਹਦੀ ਵੀ ਲੰਮੀ ਆ।
ਹਾਂ, ਬਾਜ ਤਾਂ ਮਾਲਕ ਨੇ ਉਮਰ ਬਖਸ਼ੀ ਆ, ਜਿੰਨਾ ਇਹ ਉਮਰ ਖਾਈ ਬੈਠਾ, ਇਹ ਅੱਜ ਇੰਨਾ ਫਿੱਟ ਆ, ਇੰਨੀ ਉਮਰ ਕਰਕੇ ਵੀ ਕੋਈ ਘੋੜਾ ਫਿੱਟ ਨਹੀਂ, ਪੈਰਾਂ ਕਣੀਆਂ ਨਹੀਂ ਇਹਦੇ, ਕੋਈ ਗਾਮਚੀਆਂ ਨਹੀਂ ਦਬੀਆਂ। ਉਸ ਜਿਵੇਂ ਸੀਗਾ ਉਵੇਂ ਹੀ ਅੱਜ ਵੀ।
ਰਾਜਹੰਸ ਦੇਖ ਲਾ, ਨਾਲ ਸੀ ਇਹਦੇ।
ਹਾਂ, ਮਾਲਾ ਰਾਜਹੰਸ ਬਾਦਲਾਂ ਵਾਲਾ, ਉਹ ਇਹਦੀ ਉਮਰ ਦਾ, ਇਹ ਇੱਕੋ ਉਮਰ ਦੇ ਨੇ ਰਾਜਹੰਸ ਤੇ ਬਾਜ ਆਪਣਾ, ਇੱਕੋ ਸ਼ੋਅ 'ਚ ਲੱਗੇ ਹੋਏ ਆ ਬਾਈ ਇਹ, ਹੈਂ। ਤੇ ਮਾਲਕ ਨੇ ਵਧੀਆ ਤੰਦਰੁਸਤੀ ਬਖਸ਼ੀ ਆ, ਸੇਵਾ ਆਪਾਂ ਇਹਨਾਂ ਦੀ ਕਰਦੇ ਹੀ ਰਹਿੰਦੇ ਆ। ਵੱਡੀ ਗੱਲ ਦੇਖ ਰੇਖ ਆਪ ਕਰਦੇ ਆ, ਪਹਿਲਾਂ ਦਾਦਾ ਜੀ ਨੇ ਆਪ ਤਿਆਰ ਕਰਿਆ, ਵੱਡਾ ਰੋਲ ਤਾਂ ਦਾਦਾ ਜੀ ਦਾ ਇਹਨੂੰ ਤਿਆਰ ਕਰਨ 'ਚ, ਹੈਂ। ਆਪਾਂ ਤਾਂ ਉਦੋਂ ਛੋਟੇ ਹੁੰਦੇ ਸੀ, ਦਾਦਾ ਜੀ ਨੇ ਤਿਆਰ ਕਰਿਆ ਇਹਨੂੰ ਪੂਰਾ ਸਟਾਲੀਅਨ, ਹੈਂ। ਇੱਕ ਜਵਾਨੀ 'ਚ ਐ ਘੋੜਾ ਤਿਆਰ ਕਰਕੇ ਪੂਰੀ ਐ, ਦਾਦਾ ਜੀ ਆਪ ਮੱਲ ਸੀ, ਫਿਰ ਘੋੜਾ ਤਿਆਰ ਕਰਿਆ, ਪਰ ਘੋੜੇ ਵੀ ਕਸਰਾਂ ਨਹੀਂ ਛੱਡੀਆਂ ਮਾਲਕ ਦੇ, ਬਹੁਤ ਕੁਛ ਇਹਨੇ ਵੀ ਬਹੁਤ ਤਰੱਕੀ ਕਰੀ ਬੱਚੇ ਨੇ। ਤੇ ਗਾਮਚੀਆਂ ਦੇਖੋ, ਇੰਨੀ ਉਮਰ ਹੋ ਕੇ ਵੀ ਗਾਮਚੀਆਂ ਇਹਦੀਆਂ ਦੇਖੋ ਜਮਾਂ ਨਹੀਂ ਦਬੀਆਂ। ਨਹੀਂ ਵੱਡੀ ਉਮਰ 'ਚ ਘੋੜੇ ਦੀਆਂ ਜਾ ਕੇ ਤੁਸੀਂ ਦੇਖੋਗੇ, ਵੱਡੀ ਗੱਲ ਗਾਮਚੀਆਂ ਦਬ ਜਾਂਦੀਆਂ। ਕਿਤੇ ਵੀ ਦੇਖ ਲਿਓ ਤੁਸੀਂ, ਇਹਦੀ ਗਾਮਚੀ ਕਿਉਂ ਨਹੀਂ ਦਬੀ? ਇਹਦੀ ਗਾਮਚੀ ਛੋਟੀ ਛੋਟੀ ਆ। ਅਗਲਾ ਕਹਿੰਦਾ ਕੀ ਕਾਰਨ ਆ, ਗਾਮਚੀ ਕਿਉਂ ਛੋਟੀ ਹੋਣੀ ਚਾਹੀਦੀ ਆ? ਇਹਦੀ ਗਾਮਚੀ ਤਾਂ ਕਰਕੇ ਛੋਟੀ ਹੋਣੀ ਚਾਹੀਦੀ ਆ ਵੀ ਬਾਅਦ ਚ ਦਬਦੀ ਨਹੀਂ ਗਾਮਚੀ। ਹੁਣ ਇਹਦੀ ਗਾਮਚੀ ਦੇਖ ਲਓ, ਉਵੇਂ ਹੀ ਖੜੀ ਆ, ਇੰਨੀ ਉਮਰ ਦਾ ਹੋਇਆ ਨਹੀਂ, ਘੋੜਾ ਪੈਰਾਂ ਤੋਂ ਖੜ ਜਾਂਦਾ ਵੱਡੀ ਉਮਰ ਚ ਆ ਕੇ। ਬਾਕੀ ਬਾਈ ਆਪਾਂ ਲੱਗ ਰਹੇ ਆ, ਜੋ ਵੀ ਕਰਦੇ ਆ ਇਦੂੰ ਬਾਅਦ ਚ। ਬਾਕੀ ਥੋੜੀ ਜਿਹੀ ਬਾਈ ਹੁਣ ਮੰਨ ਲਾ ਬੰਦੇ ਰੁਝਾਨ ਚ, ਕਬੀਲਦਾਰੀ ਚ ਬਾਹਰ ਅੰਦਰ ਦੇ ਵੀ ਕੰਮ ਹੋ ਜਾਂਦੇ ਆ, ਸਭ ਕੁਝ ਆਪ ਹੀ ਕਰਦੇ ਆ। ਤੇ ਬਲੌਗ ਚ ਕਈ ਵਾਰ ਨਹੀਂ ਉਹ ਚੀਜ਼ਾਂ ਦਿਖਾ ਸਕਦੇ, ਵੱਡਾ ਬਾਹਰ ਵਗ ਜਾਂਦਾ, ਮੈਂ ਬਾਹਰ ਵਗ ਜਾਂਦਾ ਖੇਡਣ, ਫਿਰ ਹਾਂ ਕੈਚ ਨਹੀਂ ਹੁੰਦੀਆਂ ਕਈ ਗੱਲਾਂ। ਪਰ ਜਿੰਨੀਆਂ ਵੀ ਅਸੀਂ ਹੁੰਨੇ ਆ ਘਰੇ ਕਰਦੇ ਆ, ਉਹ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ ਵੀ ਆਹ ਚੀਜ਼ਾਂ ਆਪਾਂ ਕਰਦੇ ਆ। ਦਾਣਾ ਫੱਕਾ ਇਹਨੂੰ ਬਾਹਰ ਵੀ ਜਾਈਦਾ, ਦਾਣਾ ਫੱਕਾ ਪਾ ਕੇ ਜਾਈਦਾ। ਇਹਨਾਂ ਦਾ ਸਵੇਰੇ ਤੋਂ ਰੂਟੀਨ ਪੂਰਾ ਕਰਕੇ ਜਾਈਦਾ, ਹੋਰ ਕੁਝ ਨਹੀਂ।
ਸਟਾਰਟਿੰਗ ਇੱਥੋਂ ਹੀ ਹੁੰਦੀ ਆ।
ਹਾਂ, ਸਟਾਰਟਿੰਗ ਸਵੇਰੇ ਉੱਠ ਕੇ, ਬਸ ਉੱਠ ਕੇ ਇਹਨਾਂ 'ਚ ਹੀ ਆਉਣਾ। ਸਵੇਰੇ ਜਦੋਂ ਉੱਠਣਾ ਪਹਿਲਾਂ ਇਹਨਾਂ 'ਚ ਆਉਣਾ, ਖਾਣਾ ਦਾਣਾ ਕਰਕੇ, ਸਾਫ ਸਫਾਈ ਕਰਕੇ, ਬਾਹਰ ਵੀ ਜਾਣਾ, ਸਾਰਾ ਨਿਬੇੜ ਕੇ ਜਾਣਾ।
ਪਹਿਲਾਂ ਇਹਨਾਂ 'ਚ,
ਤੇ ਅੱਗੇ ਤੁਸੀਂ ਬਣੇ ਰਹੋ, ਅੱਗੇ ਜੋ ਵੀ ਕੁਝ ਕਰਾਂਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਬਸ ਬਲੌਗ ਦੱਸਿਆ ਕਰੋ ਤੁਹਾਨੂੰ ਕਿਵੇਂ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਣੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਬਲੌਗ 'ਚ ਜਿਹੜੀਆਂ ਚੀਜ਼ਾਂ ਬਾਕੀ ਜੋ ਵੀ ਆਪਾਂ ਹੋਰ ਵੀਡੀਓ ਬਣਾਵਾਂਗੇ ਰਿਲੇਟਡ, ਉਹ ਸਾਨੂੰ ਕਮੈਂਟ ਕਰ ਦਿਆ ਕਰੋ, ਐਕਸਟਰਾ ਅਸੀਂ ਵੀਡੀਓ ਬਣਾ ਦਾਂਗੇ। ਉਹ ਜਿਹੜੀ ਚੀਜ਼ ਤੁਸੀਂ ਵੀ ਆਹ ਸਵਾਲ ਆ ਸਾਡਾ ਵੀ ਆਹ ਚੀਜ਼ ਤੇ ਵੀਡੀਓ ਪਾਇਓ, ਅਸੀਂ ਉਸ ਟੌਪਿਕ ਤੇ ਅੱਡ ਵੀਡੀਓ ਬਣਾ ਦਾਂਗੇ। ਪਰ ਬਲੌਗ 'ਚ ਆਪਾਂ ਸਾਰਾ ਦਿਨ ਦਾ ਦਿਖਾ ਦਿੰਦੇ ਹਾਂ ਤੁਹਾਨੂੰ ਵੀ ਕੀ ਕਰਦੇ ਆ, ਤੇ ਉਹ ਤੁਹਾਨੂੰ ਅੱਡ ਦਿਖਾ ਦਾਂਗੇ। ਅੱਗੇ ਦੇਖ ਬਣੇ ਰਹੋ ਬਸ ਵੀਡੀਓ ਨਾਲ, ਅੱਗੇ ਤੁਹਾਨੂੰ ਦਿਖਾਉਂਦੇ ਵੀ ਕੀ ਕਰਾਂਗੇ।
ਚ ਬਈ ਆਪਾਂ ਘਰ ਦਾ ਕੰਮ ਧੰਦਾ ਨਿਬੇੜ ਕੇ ਆ ਗਏ ਆਪਾਂ ਬਈ ਫੀਡ ਚੱਕਣ। ਆਪਣੀ ਇਹ ਪੈਕ ਹੋਈ ਆਈ ਆ ਬਈ ਅਸ਼ ਵਾਲਿਆਂ ਦੀ, ਠੀਕ ਆ। ਆਪਾਂ ਇਹਨੂੰ ਲਿਜਾਨੇ ਆ। ਆਪਣੇ 4 ਡਾਇਮੰਡ ਦੇ ਨੇ, ਇੱਕ ਪਲੈਟੀਨਮ ਆ, ਸੌਰੀ 2 ਪਲੈਟੀਨਮ ਆ ਤੇ ਇੱਕ ਆ ਸ਼ੋ ਸਟਾਰ ਆਇਆ ਖੜਾ। ਆਪਾਂ ਲੈ ਕੇ ਚੱਲਦੇ ਆ ਹੁਣ, ਠੀਕ ਆ। ਇਹਨਾਂ ਨੂੰ ਲਿਜਾਨੇ ਆ ਘਰੇ। ਕਾਹਤੇ ਚੱਲੀ ਸਰਦਾਰਾ? ਹੈ ਮੋਢਿਆਂ ਦੀ ਨਾ ਲੈ ਜਾਈਏ? ਨਹੀਂ ਆ, ਘੋੜੇ ਰੱਖਣੇ ਸੌਖੇ ਨਹੀਂ। ਕਿੰਨੇ ਦਾ ਬਿੱਲ ਆ ਗਿਆ? ਕਿੰਨਾ ਲਿਖਿਆ ਤੇ? 15,490 ਦੀ ਫੀਡ, ਠੀਕ ਆ। ਐਡਾ ਟਰਾਲਾ ਲੈ ਆ ਬਈ ਫੀਡ ਲੱਦਣ ਵਾਸਤੇ ਹੈ। ਦੇਖੋ ਹੈ ਬਿਲਗੇ ਵਾਲਿਆਂ ਦਾ ਇਹ। ਲੈ ਜੀ ਮਿੱਤਰੋ, ਬਾਅਦ ਚ ਆ ਗਏ ਆਪਾਂ ਘਰੇ ਬਈ ਫੀਡ ਰੱਖ ਕੇ, ਤੇ ਫੀਡ ਆ ਜੂਗੀ। ਇੱਧਰ ਆਪਾਂ ਸੁੱਚੇ ਹੋਰਾਂ ਕੋਲੇ ਆ ਗਏ ਹੁਣ, ਠੀਕ ਹੈ। ਸੁੱਚੇ ਨਾਲ ਮਿਲਦੇ ਆ। ਖੜੀ ਆ ਮਨਾਖੀ, ਪਾਣੀ ਪੂਣੀ ਪਿਆਉਣੇ ਇਹਨਾਂ ਨੂੰ। ਹਾਂ ਸੁੱਚੇ, ਆ ਜਾ ਬਾਹਰ, ਠੀਕ ਆ, ਆ ਜਾ ਹੁਣ ਬਾਹਰ ਆਊਗਾ। ਆਓ ਆ ਗਿਆ, ਐ ਚੱਲਦਾ ਬਈ। ਹਾਂ ਉੱਤ, ਹਾਂ ਆਉਂਦਾ ਨਾ। ਐ ਆ ਬਾਈ ਚੀਜ਼ਾਂ ਇਹ ਐਂ ਲੈ ਲਗਜ਼ਰੀ ਚੀਜ਼ਾਂ। ਹਾਂ ਪੁੱਤ, ਹਾਂ ਕੀ ਹੋਊਗਾ। ਐ ਆ ਬਾਈ, ਹੁਣ ਆਪਾਂ ਇਹਨਾਂ ਨੂੰ ਪਿਆਉਣੇ ਪਾਣੀ। ਐ ਚੱਲਦਾ ਕੰਮ ਕਾਰ। ਫੀਡ ਆਪਾਂ ਰੱਖਿਆ ਏ ਥੋੜਾ ਜਿਹਾ ਬਈ, ਬੈਂਕਾਂ 'ਚ ਕੰਮ ਸੀ ਉਹ ਕਰਿਆ ਏ। ਹੁਣ ਆਪਾਂ ਇਹਨਾਂ ਨੂੰ ਫੀਡ ਪਾਉਣੇ ਆ ਤੇ ਆਪਾਂ ਪਾਉਣੇ ਇਹਨਾਂ ਨੂੰ ਪਾਣੀ। ਲੈ ਪੀ ਲਾ ਟਰ ਟਰ ਪਾਣੀ ਬਈ, ਪੀਣ ਚਾਹੇ ਨਾ ਪੀਣ, ਆਪਾਂ ਦਿਖਾਉਣਾ ਜ਼ਰੂਰੀ ਆ, ਠੀਕ ਹੈ। ਆਪਾਂ ਪਿਆਤਾ ਪਾਣੀ, ਹੁਣ ਪੀਤਾ ਨਹੀਂ ਇਹਨੇ, ਠੀਕ ਹੈ। ਆਪਾਂ ਦਿਖਾ ਜ਼ਰੂਰ ਦਿੱਤਾ। ਤੇ ਹੁਣ ਆਪਾਂ ਪਾਣੀ ਪਿਆਤਾ। ਦਿਨ ਦੇ ਬਈ 3 ਵਜੇ ਆ। ਐ ਚੱਲਦਾ ਕੰਮ ਕਾਰ। ਥੋੜਾ ਹੀ ਨਿਕਲਿਆ ਹਨਾ ਓਏ, ਥੋੜਾ ਹੀ ਨਿਕਲਿਆ। ਤੇ ਲੈ ਮਿੱਤਰੋ, ਆਪਾਂ ਦੀ ਸਰਵਿਸ ਕਰਾਤੀ, ਠੀਕ ਹੈ। ਐ ਚੱਲਦਾ ਕੰਮ ਕਾਰ। ਝੋਟੇ ਇਧਰੋਂ ਪਵਾ ਦਾਂਗੇ, ਉਧਰੋਂ ਕੱਢਤਾ। ਬਾਕੀ ਨਿਰਮਲ ਆਟੋ ਵਰਕਸ ਤੇ ਬਾਈ ਸਰਵਿਸ ਕਰਾਉਣੇ ਹੁੰਦੇ ਆ, ਠੀਕ ਹੈ। ਲੈ ਮੁੰਡਾ, ਤੈਨੂੰ ਵਲੌਗ 'ਚ ਐਡ ਕਰਤਾ ਹੈ। ਕਿੱਥੋਂ ਦੀ ਪਾਏਗਾ, ਕਿਹੜੇ ਪਾਸੇ ਦੀ ਪਾਏਗਾ? ਹੈ ਇੱਥੋਂ ਦੀ?
ਦੇਖ ਬਾਈ, ਬਣੇ ਰਹੋ, ਦੇਖੀ ਚੱਲੋ ਕਿਵੇਂ ਦਿਲ ਪਊ। ਚੱਕ। ਕਾਲਾ ਹੋ ਜਾਂਦਾ ਜਮਾ ਹਨਾ, ਹੁੰਦਾ ਤਾਂ ਪੀਲਾ ਪੀਲਾ। ਚੱਕੋ ਬਈ, ਇਹ ਝੁੱਟ ਦੀ ਸਰਵਿਸ ਕਰਾਤੀ। ਬਿਨਾ ਟੀਪ ਤੋਂ ਹੀ ਪਾ ਦਿੰਦਾ, ਖਿਡਾਰੀ ਆ ਮੁੰਡਾ, ਬਿਨਾ ਟੀਪ ਤੋਂ ਹੀ ਪਾ ਦਿੰਦਾ ਹੈ। ਐ ਚੱਲਦਾ ਕੰਮ ਕਾਰ। ਲੈ ਵੀ ਮਿੱਤਰੋ, ਐ ਲੰਘਦਾ ਬਾਈ ਆਪਣਾ ਦਿਨ। ਵਲੌਗ ਦੀ ਹੋ ਗਈ ਸਮਾਪਤੀ। ਸੁੱਚੇ ਹੋਰਾਂ ਨੂੰ ਆਪਾਂ ਆਹ ਕੁਛ ਕਰਦੇ ਆ। ਸ਼ਾਮ ਦੇ ਵੱਜ ਗਏ 6, ਠੀਕ ਆ। ਬਾਹਰ ਅੰਦਰ ਵੀ ਤੁਰੇ ਫਿਰਦੇ ਆ ਬਾਈ ਤੇ ਜਾਨਵਰ ਵੀ ਸਾਂਭਦੇ ਆ ਨਾਲ ਨਾਲ, ਸਾਰਾ ਕੁਝ ਹੀ ਕਰਨਾ ਪੈਂਦਾ। ਆਪਾਂ ਮਿਲਦੇ ਆ ਅਗਲੇ ਵਲੌਗ 'ਚ। ਸ਼ੇਅਰ ਜ਼ਰੂਰ ਕਰਿਓ, ਠੀਕ ਆ। ਬਾਕੀ ਆਪਣਾ ਸੁੱਚਾ ਦੱਸਿਓ ਕਿਵੇਂ ਬਣੀ ਜਾਂਦਾ, ਸੁੱਚਾ ਸੈੱਟ ਆ ਪੂਰਾ। ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਧੰਨਵਾਦ।